ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ। ਦੋਵੇਂ ਚਿੱਟੇ ਨੇ ਖਾ ਲਏ। ਬਹੁਤ ਪਿੰਡ 'ਚ ਚਿੱਟਾ ਵੇਚਦਾ ਏ।
ਚਿੱਟਾ ਟੀਕੇ, ਹਾਂ, ਨਸ਼ਾ ਵਾਧੂ। ਦੋਵੇਂ।
ਚਿੱਟੇ ਨੇ ਪੰਜਾਬ ਵਿੱਚ ਕਈ ਜਵਾਨੀਆਂ ਰੋਲ ਦਿੱਤੀਆਂ ਨੇ। ਪੁਲਿਸ ਪ੍ਰਸ਼ਾਸਨ ਬੇਸ਼ੱਕ ਨਸ਼ੇ ਨੂੰ ਖਤਮ ਕਰਨ ਦੇ ਲੱਖ ਦਾਅਵੇ ਕਰ ਰਿਹਾ ਹੈ, ਪਰ ਜ਼ਮੀਨੀ ਹਕੀਕਤ ਕੁਝ ਹੋਰ ਹੀ ਬਿਆਨ ਕਰ ਰਹੀ ਹੈ। ਲਗਾਤਾਰ ਵੇਖਣ ਵਿੱਚ ਆ ਰਿਹਾ ਹੈ ਕਿ ਪੰਜਾਬ ਦੀ ਜਵਾਨੀ ਨਸ਼ੇ ਦੀ ਦਲਦਲ ਵਿੱਚ ਆਪਣੀਆਂ ਜਾਨਾਂ ਗਵਾ ਰਹੀ ਹੈ ਤੇ ਮਾਵਾਂ ਦੇ ਨੌਜਵਾਨ ਪੁੱਤ ਜਹਾਨੋਂ ਤੁਰ ਰਹੇ ਨੇ। ਆਏ ਦਿਨ ਕੋਈ ਨਾ ਕੋਈ ਘਟਨਾ ਚਿੱਟੇ ਕਾਰਨ ਮੌਤ ਦੀ ਸਾਹਮਣੇ ਆਉਂਦੀ ਹੈ ਤੇ ਹੁਣ ਤਾਜ਼ੀ ਘਟਨਾ FIROZPUR ਦੇ ਪਿੰਡ ਕੁੰਡੇ ਵਿਖੇ ਵਾਪਰੀ ਹੈ, ਜਿੱਥੇ ਕਰੀਬ ਬੱਤੀ ਸਾਲ ਦੇ ਨੌਜਵਾਨ ਦੀ ਨਸ਼ੇ ਕਾਰਨ ਮੌਤ ਹੋ ਗਈ ਹੈ ਤੇ ਪੀੜਤ ਪਰਿਵਾਰ ਨੇ ਇਸ ਦੇ ਪਿੱਛੇ ਪ੍ਰਸ਼ਾਸਨ ਨੂੰ ਦੋਸ਼ੀ ਮੰਨਿਆ ਹੈ ਤੇ ਜਲਦੀ ਤੋਂ ਜਲਦੀ ਸਰਕਾਰ ਨੂੰ ਗੁਹਾਰ ਲਾਈ ਹੈ ਕਿ ਚਿੱਟੇ ਨੂੰ ਖਤਮ ਕੀਤਾ ਜਾਵੇ ਤੇ ਨਾਲ ਹੀ ਪਰਿਵਾਰ ਦਾ ਗੁੱਸਾ ਪੁਲਿਸ ਦੇ ਖਿਲਾਫ ਵੀ ਵੇਖਣ ਨੂੰ ਮਿਲ ਰਿਹਾ ਹੈ।
ਇਹ ਮੇਰਾ ਭਰਾ ਸੀ, ਦੋ ਭਰਾ ਦੋਵੇਂ ਚਿੱਟੇ ਨਾਲ ਗਏ, ਦੋਵੇਂ ਚਿੱਟੇ ਨਾਲ ਗਏ। ਆਏ, ਚਿੱਟਾ ਪੀਂਦਾ ਸੀ, ਟੀਕਾ ਚਿੱਟੇ ਦੇ ਲਾ ਕੇ ਮਰ ਗਿਆ। ਆਏ। ਤਿੰਨ ਭਰਾ ਤਿੰਨ ਭੈਣਾਂ।
ਨਾਮ ਤੁਹਾਡਾ ਕੀ ਨਾਮ?
ਸਿਮਰਨ ਮੇਰਾ ਨਾਮ ਹੈ।
ਹਾਂ, ਇਹਦਾ ਕੀ ਨਾਮ?
ਅਮ ਮੇਰੇ ਘਰ ਵਾਲੇ ਦਾ ਜਿਉਣਾ।
ਕਿੰਨੀ ਦੇਰ ਹੋ ਗਈ ਨਸ਼ੇ?
ਨਸ਼ਾ ਕਰਦਾ ਸੀ, ਚਿੱਟੇ ਨੇ ਲੈ ਲਿਆ ਮੇਰਾ ਬੰਦਾ।
ਕਿੰਨੀ ਦੇਰ ਹੋ ਗਈ ਨਸ਼ੇ ਕਰਦੇ ਨੂੰ?
ਨਸ਼ਾ ਉਹਨੂੰ ਕਰਦੇ ਨੂੰ ਕਾਫੀ ਦੇਰ ਹੋ ਗਈ ਸੀ।
ਕਿੰਨਾ ਕੁ ਵਿਕਦਾ?
ਹਾਂ, ਇੱਥੇ ਪਿੰਡ ਵਿੱਚ ਬਹੁਤ ਵਿਕਦਾ ਏ, ਸਾਰੀ ਗਲੀ ਨਸ਼ਾ ਇੱਥੇ ਵਿਕਦਾ ਏ।
ਪੂਰਾ ਪਿੰਡ ਹੀ
ਮੇਰਾ ਦੇਵਰ ਵੀ ਨਸ਼ੇ ਨੇ ਖਾ ਲਿਆ, ਮੇਰਾ ਬੰਦਾ ਵੀ, ਮੇਰੇ ਛੋਟੇ ਛੋਟੇ ਦੋ ਬੱਚੇ ਨੇ। ਆਵੇ ਮੇਰਾ ਬੱਚਾ, ਐਡਾ ਕੁ ਮੇਰਾ ਬੱਚਾ ਏ। ਆਵੇ ਮੇਰੇ ਦੇਵਰ ਦੀ ਫੋਟੋ। ਆ ਮੇਰਾ ਬੱਚਾ ਕਦੋਂ ਜਵਾਨ ਹੋਇਆ?
ਕਿੰਨੀ ਕੁ ਉਹਦੀ ਉਮਰ ਸੀ?
ਹਾਂਜੀ, ਪਤਾ ਨਹੀਂ ਮੈਨੂੰ ਨਾ, ਇੰਨਾ ਨਹੀਂ ਮੈਨੂੰ ਪਤਾ।
ਤੀਹ ਤੀਹ ਪੱਚੀ ਤੀਹ ਤੀਹ ਤੀਹ। ਕਿਸ ਤਰ੍ਹਾਂ ਮੌਤ ਹੋਈ ਹੈ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂ, ਬਿਮਾਰ, ਕੰਮ ਤੇ ਨਹੀਂ ਜਾਂਦਾ ਸੀ। ਅੱਜ ਸਵੇਰੇ ਤਿੰਨ ਵਜੇ।
ਇਹ ਟੀਕਾ ਲਾਇਆ ਸੀ ਜਾਂ ਟੀਕਾ ਲਾਇਆ ਸੀ ਜਾਂ ਨਸ਼ਾ ਕੀਤਾ ਹੈ?
ਕੁੜੀ ਹੈ ਨੀ। ਹਾਂਜੀ, ਨਸ਼ਾ ਤਾਂ ਛੱਡੇ ਨੂੰ ਮਹੀਨਾ ਹੋ ਗਿਆ ਸੀ, ਮਹੀਨਾ ਹੋ ਗਿਆ ਛੱਡੇ ਨੂੰ ਨਸ਼ੇ, ਰੋਟੀ ਪਾਣੀ ਛੱਡਤਾ, ਨਸ਼ਾ ਕਰਕੇ ਕਰਦਾ ਨਹੀਂ ਸੀ। ਹੁਣ ਇੱਕ ਮਹੀਨਾ ਹੋ ਗਿਆ, ਕੱਲ ਪਾਣੀ ਵੀ ਨਹੀਂ ਪੀਤਾ ਸੀ ਮੇਰੇ ਜੋਨੀ ਨੇ। ਮੇਰਾ ਜੋਨੀ ਗਿਆ ਮੈਨੂੰ ਛੱਡ ਕੇ, ਮੇਰਾ ਜੋਨੀ ਛੱਡ ਕੇ ਗਿਆ।
ਦੋ ਬੱਚੇ ਨੇ?
ਹਾਂਜੀ, ਆ ਦੋ ਬੱਚੇ ਨੇ। ਹਾਂਜੀ ਹਾਂਜੀ, ਨਸ਼ੇ ਨੇ ਖਾ ਲਿਆ ਜੀ ਮੇਰਾ ਬੰਦਾ, ਨਸ਼ੇ ਨੇ, ਟੀਕਿਆਂ ਨੇ ਖਾ ਲਿਆ ਜੀ।
ਨਸ਼ੇ ਨੇ ਖਾ ਲਿਆ? ਕਿਸ ਤਰ੍ਹਾਂ ਦਾ ਨਸ਼ਾ ਕਰਦਾ ਹੈ?
ਚਿੱਟਾ ਲਾਂਦਾ ਸੀ, ਟੀਕੇ ਚਿੱਟੇ ਦੇ ਲਾਂਦਾ ਸੀ ਜੀ, ਚਿੱਟੇ ਦੇ ਟੀਕੇ ਲਾਂਦਾ ਸੀ। ਆਏ।
ਹੁਣ ਕੀ ਮੰਗ ਸਰਕਾਰਾਂ ਤੋਂ?
ਹਾਂਜੀ ਹਾਂਜੀ, ਨਸ਼ਾ ਨਹੀਂ ਰੋਕਦੀ ਸਰਕਾਰ ਜੀ, ਅੱਗੋਂ ਨਹੀਂ ਰੋਕ ਦਵੇ, ਮੇਰਾ ਬੱਚਾ ਸੁਧਰ ਜਾਏਗਾ, ਮੇਰਾ ਬੱਚਾ ਹੀ ਬਚ ਜਾਏਗਾ ਨਸ਼ੇ ਤੋਂ, ਜੇ ਹੁਣ ਹੀ ਚਿੱਟਾ ਬੰਦ ਹੋ ਜਾਵੇ।
ਸਰਕਾਰ ਨਸ਼ਾ ਨਹੀਂ ਰੋਕ ਪਾਈ ਤੇ
ਮੈਂ ਹੀ ਕਹਾਣੀ ਆ, ਨਸ਼ਾ ਸਰਕਾਰ ਬੰਦ ਕਰ ਦਵੇ, ਚਿੱਟਾ ਨਾ ਲਾਵੇ ਕਰੇ ਨਸ਼ਾ, ਮੇਰਾ ਬੱਚਾ ਹੀ ਸੁਧਰੇਗਾ, ਚਿੱਟਾ ਨਾ ਵਿਕੇ।
ਪਹਿਲਾਂ ਦੋ ਭਰਾ ਸੀ, ਪਹਿਲਾਂ ਆਹ।
ਬਸ ਮੈਂ ਹੋਰ ਕੁਝ ਨਹੀਂ ਮੰਗਦੀ।
ਕੀ ਨਾਮ ਤੁਹਾਡਾ?
ਭਰਾ ਦੋਨਾਂ ਚਿੱਟੇ ਨੇ ਖਾ ਲਿਆ।
ਤੁਹਾਡਾ ਨਾਮ ਕੀ ਹੈ? ਕੀ ਨਾਮ ਤੁਹਾਡਾ?
ਮੇਰਾ ਨਾਮ ਮੋਨੂ ਹੈ।
ਹੁਣ ਇਹ ਕੀ ਲੱਗਦਾ ਸੀ ਤੁਹਾਡਾ?
ਇਹ ਮੇਰਾ ਭਰਾ ਸੀ, ਦੋ ਭਰਾ ਸੀ, ਦੋਵੇਂ ਚਿੱਟੇ ਨੇ ਖਾ ਲਏ, ਦੋਵੇਂ ਖਾ ਗਿਆ ਚਿੱਟਾ।
ਕਿੰਨੇ ਭਰਾ ਸੀਗੇ? ਦੋ ਭਰਾ ਸੀ। ਕਿੰਨ ਪਿੰਡ ਦੇ ਵਿੱਚ ਕਿਸ ਤਰ੍ਹਾਂ
ਬਹੁਤ ਪਿੰਡ 'ਚ ਚਿੱਟਾ ਵੇਚਦਾ ਏ, ਬਹੁਤ ਜ਼ਿਆਦਾ ਵੇਚਦਾ ਏ।
ਦੋਨੋਂ ਭਰਾ ਹੀ ਆ
ਦੋਵੇਂ ਭਰਾ ਮੇਰੇ ਚਿੱਟੇ 'ਚ ਗਏ, ਦੋਵੇਂ ਭਰਾ ਮੇਰੇ ਚਿੱਟੇ 'ਚ ਗਏ।
ਹੁਣ ਸਰ- ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ? ਸਰਕਾਰਾਂ ਤੋਂ ਕੀ ਉਮੀਦ ਰੱਖਦੇ ਹੋ?
ਸਰਕਾਰਾਂ ਚਿੱਟਾ ਬੰਦ ਕਰਾਉਣ।
ਚਿੱਟਾ ਬੰਦ ਕਰਾ ਦੇਣ ਸਰਕਾਰ। ਆਏ ਆਏ।
ਕੀ ਨਾਮ ਤੁਹਾਡਾ?
ਰਾਮਾ।
ਇਹ ਕੀ ਲੱਗਦਾ ਹੈਗਾ?
ਮੁੰਡਾ ਮੁੰਡਾ ਕੁਛ ਕੋ ਕੰਮ ਕਰ ਵੇਲੇ।
ਕੀ ਕੀ ਕਰਦਾ ਹੈ ਨਹੀਂ, ਚਿੱਟਾ ਨਸ਼ਾ ਨਸ਼ਾ ਕਿੰਨਾ ਕੁ ਵੇਚਦਾ?
ਚਿੱਟਾ ਟੀਕੇ, ਹਾਂ, ਨਸ਼ਾ ਵਾਧੂ।
ਉਹਦਾ ਦੋਵੇਂ ਰੋੜ ਕੇ,
ਦੋਵੇਂ ਭਰਾ ਸੀ?
ਦੋਵੇਂ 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 ਹੀ,
ਦੋਵੇਂ ਪੁੱਤਰ ਰੋੜ ਕੇ।
ਦੋਵੇਂ ਭਰਾ ਨਸ਼ੇ ਕਰ।
ਦੋਵੇਂ ਹੀ। ਨਸ਼ਾ ਉਹਨੂੰ ਅੱਜ ਹੋ ਗਿਆ ਤਿੰਨ ਚਾਰ ਸਾਲ।
ਪਹਿਲਾ ਭਰਾ ਕਿੰਨੀ ਦੇਰ ਹੋ ਗਈ ਮਰੇ ਨੂੰ? ਤਿੰਨ ਚਾਰ ਸਾਲ।
ਹਾਂ, ਕੁਆਰਾ ਮਰ ਗਿਆ।
ਹੁਣ ਤੁਹਾਡਾ ਹੁਣ ਤੁਹਾਡੀ ਕੁੱਖ ਦੇ ਇਹ ਵੀ ਖਾਲੀ ਕਰਤੀ ਕੁੱਖ ਚਿੱਟੇ ਨੇ।
ਜਾਂਦਾ ਜਾਂਦਾ ਚਿੱਟਾ ਮਾਂ ਬੰਦ ਕਰੋ।
ਹਾਂਜੀ। ਅੱਜ ਚਿੱਟੇ ਨੇ ਕਿਸ ਤਰ੍ਹਾਂ ਦੀ ਕੁੱਖ ਤੁਹਾਡੀ ਕੀਤੀ ਆ?
ਇਹ ਚਿੱਟੇ ਨੇ ਕੀ ਹਾਲ ਗਵਾਤਾ, ਘਰਾਂ ਦਾ ਘਰ ਬਰਬਾਦ
ਹੈਂ?
ਹਾਏ ਹਾਏ ਹਾਏ
ਕਰਤੇ। ਮਾਵਾਂ ਰੋ ਰੋ ਮਰ ਗਈਆਂ, ਭੈਣਾਂ ਰੋ ਰੋ ਮਰਦੀਆਂ, ਇਹ ਦੋ ਦਿਹਾੜੀਆਂ ਕਰਨ ਜੋਗੇ ਵੀ ਨਹੀਂ ਰਹਿ ਗਏ।
ਹਾਏ।
ਕੀ ਨਾਮ ਤੁਹਾਡਾ?
ਮੇਰਾ ਨਾਂ ਬਿਮਲਾ।
ਤੇ ਇਹ ਜਿਹੜੀ ਡੈਥ ਹੋਈ ਹੈ ਕਿੰਦੀ ਹੋਈ ਤੇ ਕਿੰਨੀ ਕੁ ਉਮਰ ਸੀਗੀ?
ਇਹ ਇਹ ਮੇਰੇ ਪੁੱਤਰ, ਮੇਰੇ ਜੇਠ ਦਾ ਮੁੰਡਾ ਹੈ।
ਕਿੰਨੀ ਕੁ ਉਮਰ ਸੀ ਇਹਦੀ? ਕੀ ਕੀ ਵਿਆਹਿਆ ਸੀਗਾ?
ਬਾਈ ਤੀਹ ਕੁ ਸਾਲ ਦਾ ਹੈਗਾ। ਹਾਂਜੀ, ਦੋ ਬੱਚੇ ਨੇ।
ਕਿੰਨੇ? ਹਾਂ ਹਾਂ।
ਸਾਡਾ ਪਿੰਡ ਸਾਰਾ ਬਰਬਾਦ ਹੋ ਚੁੱਕਿਆ ਹੈ।
ਕਿਹੜਾ ਪਿੰਡ ਤੁਹਾਡਾ?
ਕੁੰਡੇ ਪਿੰਡ।
ਠੀਕ ਹੈ। ਇਹ ਇੰਨਾ ਕੁ ਨਸ਼ਾ ਵਿਕਦਾ?
ਨਿੱਕੇ ਨਿੱਕੇ ਬੱਚੇ ਵੀ ਲਾਵਣ ਲੱਗ ਪਏ ਨੇ ਨਸ਼ਾ, ਇੰਨਾ ਹੀ ਸਾਡੀ ਬਰਬਾਦੀ ਹੋ ਗਈ ਏ।
ਬਹੁਤ ਜ਼ਿਆਦਾ ਵਿਕਦਾ?
ਬੜੀ ਜ਼ਿਆਦੀ, ਘਰ ਘਰ ਵੇਚਣ ਲੱਗ ਪਿਆ, ਬਹੁਤ ਜ਼ਿਆਦਾ।
ਸਰਕਾਰਾਂ ਤਾਂ ਕਹਿੰਦੀਆਂ ਬਿਲਕੁਲ ਠੱਲ ਪਾਤੀ ਹੈ।
ਨਹੀਂ, ਕੋਈ ਠੱਲ ਨਹੀਂ ਦੀ। ਸਾਡਾ ਪਿੰਡ, ਸਾਡਾ ਤਾਂ ਪਰਿਵਾਰ ਸਾਰਾ ਬੇਕਾਰ ਕਰ ਦਿੱਤਾ ਨੇ।
ਥੱਲੇ ਥੋੜਾ ਥੱਲੇ ਕਰ ਲਓ। ਹਾਂ, ਹੁਣ ਕੀ ਮੰਗੇ ਤੁਸੀਂ?
ਸਾਰੇ ਚਿੱਟਾ ਬੰਦ ਕਰਾਇਆ ਜਾਵੇ।
ਕਿੰਨੇ ਕੁ ਇੱਥੇ ਨੌਜਵਾਨ ਜਿਹੜੇ ਚਿੱਟੇ ਦੇ ਆੜ ਚ ਰੋੜਦੇ?
ਸਾਰਾ ਪਿੰਡ ਹੀ ਸਮਝੋ ਬਰਬਾਦ ਹੋਇਆ ਪਿਆ ਹੈ।
ਘਰਾਂ ਦੇ ਘਰ ਬਰਬਾਦ ਹੋ ਗਏ।
ਹਾਂਜੀ, ਸਾਡਾ ਤਾਂ ਸਮਝੋ ਸਾਰਾ ਪਰਿਵਾਰ ਹੀ ਬਰਬਾਦ ਹੋ ਗਿਆ ਹੈ।
ਹੁਣ ਮੰਗੇ ਵੀ ਰੋਕਣਾ ਚਾਹੀਦਾ।
ਰੋਕਣਾ ਚਾਹੀਦਾ ਹੈ।